ਜਲੰਧਰ ਜ਼ਿਮਨੀ ਚੋਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਫੈਸਲਾ ਵੇਖਣ ਨੂੰ ਮਿਲਿਆ। ਸੁਰਜੀਤ ਕੌਰ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਕਿਨਾਰਾ ਕੀਤਾ। 21 ਜੂਨ ਨੂੰ ਸੁਰਜੀਤ ਕੌਰ ਨੇ ਨਾਮਜ਼ਦਗੀ ਭਰੀ ਸੀ। ਬੀਬੀ ਜਗੀਰ ਕੌਰ ਦੀ ਮੌਜੂਦਗੀ ਦੇ ਵਿੱਚ ਇਹ ਨਾਮਜ਼ਦਗੀ ਭਰੀ ਸੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਹੁਣ ਇਹ ਵੱਡਾ ਫੈਸਲਾ ਵੇਖਣ ਨੂੰ ਮਿਲਿਆ। ਸੁਰਜੀਤ ਕੌਰ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਕਿਨਾਰਾ ਕਰ ਲਿਆ। ਜੀ ਹਾਂ, ਜਲੰਧਰ ਜ਼ਿਮਨੀ ਚੋਣ ਨੂੰ ਲੈ ਕੇ, ਜਲੰਧਰ ਵੈਸਟ ਦੀ ਜ਼ਿਮਨੀ ਚੋਣ ਨੂੰ ਲੈ ਕੇ ਇਹ ਵੱਡੀ ਅਪਡੇਟ ਤੁਹਾਨੂੰ ਦੱਸ ਰਿਹਾ। ਬੀਬੀ ਜਗੀਰ ਕੌਰ ਦੀ ਮੌਜੂਦਗੀ ਦੇ ਵਿੱਚ ਨਾਮਜ਼ਦਗੀ ਜਿਸ ਕੈਂਡੀਡੇਟ ਨੇ ਭਰੀ ਸੀ, ਉਸ ਤੋਂ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਕਿਨਾਰਾ ਕਰ ਲਿਆ। ਬਾਗੀ ਧੜੇ ਵੱਲੋਂ ਪਾਰਟੀ ਨੂੰ ਕਮਜ਼ੋਰ ਕਰਨ ਦੇ ਲਈ ਇਹ ਉਮੀਦਵਾਰ ਖੜਾ ਕੀਤਾ ਗਿਆ, ਅਕਾਲੀ ਦਲ ਦਾ ਹੁਣ ਇਹ ਇਲਜ਼ਾਮ ਹੈ। ਸੋ ਇਸ ਕਰਕੇ ਕਿਨਾਰਾ ਕਰ ਲਿਆ ਗਿਆ। ਪਾਰਟੀ ਦਾ ਹੁਣ ਕੋਈ ਲੈਣਾ ਦੇਣਾ ਨਹੀਂ ਇਸ ਉਮੀਦਵਾਰ ਦੇ ਨਾਲ। ਸੁਰਜੀਤ ਕੌਰ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਇਹ ਹੁਣ ਕਿਨਾਰਾ ਵਿਖਾਈ ਦੇ ਰਿਹਾ। ਜਾਂ ਦੱਸਿਆ ਜਾ ਰਿਹਾ ਹੈ ਕਿ ਬਾਗੀ ਧੜੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੇ ਲਈ ਇਹ ਕੈਂਡੀਡੇਟ ਖੜਾ ਕੀਤਾ ਗਿਆ ਸੀ ਤੇ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਐਲਾਨ ਕਰ ਦਿੱਤਾ ਹੈ ਕਿ ਇਸ ਕੈਂਡੀਡੇਟ ਦਾ ਸ਼੍ਰੋਮਣੀ ਅਕਾਲੀ ਦਲ ਨਾਲ ਕੋਈ ਵਾਬਸਤਾ ਨਹੀਂ। ਤੇ ਤਸਵੀਰਾਂ ਨੋਮੀਨੇਸ਼ਨ ਵਾਲੇ ਦਿਨ ਦੀਆਂ ਤੁਸੀਂ ਵੇਖ ਪਾ ਰਹੇ ਹੋ। ਬੀਬੀ ਜਗੀਰ ਕੌਰ ਦੇ ਨਾਲ ਸੁਰਜੀਤ ਕੌਰ ਖੜੇ ਵਿਖਾਈ ਦਿੰਦੇ ਨੇ, ਪਰ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਵੱਡਾ ਡਿਸੀਜਨ ਲਿੱਤਾ, ਵੱਡਾ ਫੈਸਲਾ ਲਿੱਤਾ, ਸੁਰਜੀਤ ਕੌਰ ਤੋਂ ਕਿਨਾਰਾ ਕਰ ਲਿਆ। 21 ਜੂਨ ਨੂੰ ਸੁਰਜੀਤ ਕੌਰ ਨੇ ਜਦ ਨਾਮਜ਼ਦਗੀ ਭਰੀ ਸੀ, ਉਸ ਵੇਲੇ ਦੀਆਂ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਪਰ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਜੋ ਫੈਸਲਾ ਕੀਤਾ, ਜੋ ਬਿਆਨ ਸ਼੍ਰੋਮਣੀ ਅਕਾਲੀ ਦਲ ਦਾ ਨਿਕਲ ਕੇ ਸਾਹਮਣੇ ਆਇਆ ਕਿ ਬਾਗੀ ਧੜੇ ਵੱਲੋਂ ਜਾਣਬੁੱਝ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੇ ਲਈ ਇਹ ਕੈਂਡੀਡੇਟ ਖੜਾ ਕੀਤਾ ਗਿਆ ਸੀ, ਜਿਸ ਦੇ ਨਾਲ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਵਾਸਤਾ ਨਹੀਂ। ਸੋ ਪਾਰਟੀ ਵਰਕਰਾਂ ਦੇ ਲਈ ਇਹ ਇੱਕ ਵੱਡਾ ਸੁਨੇਹਾ ਹੈ। ਤਮਾਮ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਨੇ, ਉਹਨਾਂ ਦੇ ਲਈ ਇੱਕ ਵੱਡਾ ਮੈਸੇਜ ਹੈ ਕਿ ਸੁਰਜੀਤ ਕੌਰ ਦਾ ਅਕਾਲੀ ਦਲ ਦੇ ਨਾਲ ਹੁਣ ਕੋਈ ਵਾਬਸਤਾ ਨਹੀਂ ਹੈ। ਭਾਵੇਂ ਟਿਕਟ ਦਿੱਤੀ ਗਈ ਸੀ, ਭਾਵੇਂ ਬਤੌਰ ਕੈਂਡੀਡੇਟ ਖੜਾ ਕਰਕੇ ਨੋਮੀਨੇਸ਼ਨ ਵੀ ਭਰਵਾਈ ਗਈ ਸੀ, ਪਰ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਜੋ ਫੈਸਲਾ ਕੀਤਾ ਹੈ, ਜਿਹੜੀਆਂ ਲੇਟੈਸਟ ਡਿਵੈਲਪਮੈਂਟਸ ਹੋਈਆਂ ਨੇ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਫੈਸਲਾ ਕਿ ਬਾਗੀ ਧੜੇ ਵੱਲੋਂ ਪਾਰਟੀ ਨੂੰ ਕਮਜ਼ੋਰ ਕਰਨ ਦੇ ਲਈ ਇਹ ਜਿਹੜਾ ਉਮੀਦਵਾਰ ਖੜਾ ਕੀਤਾ ਗਿਆ ਸੀ ਸੁਰਜੀਤ ਕੌਰ, ਉਹਨਾਂ ਤੋਂ ਕਿਨਾਰਾ ਕਰ ਲਿਆ ਹੁਣ ਸ਼੍ਰੋਮਣੀ ਅਕਾਲੀ ਦਲ ਨੇ। ਸੁਰਜੀਤ ਕੌਰ ਦੇ ਨਾਲ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਵਾਬਸਤਾ ਨਹੀਂ ਹੈ, ਲੈਣਾ ਦੇਣਾ ਨਹੀਂ ਹੈ। ਪਾਰਟੀ ਵਰਕਰਾਂ ਦੇ ਲਈ ਇੱਕ ਸੁਨੇਹਾ ਹੈ, ਇੱਕ ਸੰਦੇਸ਼ ਹੈ। ਜਲੰਧਰ ਵੈਸਟ ਜ਼ਿਮਨੀ ਚੋਣਾਂ ਹੋਣੀਆਂ ਨੇ, ਉਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦਾ ਇਹ ਵੱਡਾ ਡਿਸੀਜਨ ਵੇਖਣ ਨੂੰ ਮਿਲਿਆ। ਪ੍ਰਮਿਤ ਸਾਡੇ ਨਾਲ ਸਾਡੇ ਸਹਿਯੋਗੀ ਜੁੜ ਚੁੱਕੇ ਨੇ, ਇਸੇ ਖਬਰ ਤੇ ਹੋਰ ਅਪਡੇਟ ਲਈ ਸਿੱਧਾ ਰੁਖ ਕਰਾਂਗੇ। ਪ੍ਰਮਿਤ, ਇਹ ਜਿਹੜੀ ਖਬਰ ਆ ਰਹੀ ਹੈ ਕਿ ਸੁਰਜੀਤ ਕੌਰ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਹੁਣ ਕਿਨਾਰਾ ਕਰ ਲਿਆ, ਅਪਡੇਟ ਚਾਹਾਂਗੇ ਇਸ ਖਬਰ ਨੂੰ ਲੈ ਕੇ।
ਜੀ ਬਿਲਕੁਲ ਅਮਿਤ, ਇਹ ਜਿਹੜੀ ਖਬਰ ਹੈ ਇਹ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਜ਼ਿਲ੍ਹਾ ਪ੍ਰਧਾਨ ਨੇ ਕੁਲਵੰਤ ਸਿੰਘ ਮੰਨਨ, ਉਹਨਾਂ ਨੇ ਇਹ ਜਾਰੀ ਕੀਤੀ ਹੈ ਤੇ ਕੁਝ ਹੀ ਦੇਰ 'ਚ ਪ੍ਰੈਸ ਕਾਨਫਰੰਸ ਵੀ ਕਰਨ ਜਾ ਰਹੇ ਨੇ। ਉਹਨਾਂ ਨੇ ਗੱਲ ਹੁਣ ਸਪਸ਼ਟ ਕਰਤੀ ਹੈ, ਜਲੰਧਰ ਪੱਛਮੀ ਦੀ ਜਿਹੜੀ ਜਿਮਨੀ ਚੋਣ ਹੈ ਉਹਦੇ ਵਿੱਚ ਅਕਾਲੀ ਦਲ ਦਾ ਜਿਹੜਾ ਸਮਰਥਨ ਸੁਰਜੀਤ ਕੌਰ ਕੋਲ ਨਹੀਂ ਹੋਏਗਾ। ਹੁਣ ਇਹਦੇ ਵਿੱਚ ਅਹਿਮ ਗੱਲ ਇਹ ਹੈ ਕਿ ਕੁਲਵੰਤ ਸਿੰਘ ਮੰਨਨ ਹੋਰਾਂ ਵੱਲੋਂ ਗੱਲ ਆਖੀ ਗਈ ਹੈ ਕਿ ਜਿਹੜੀ ਕਮੇਟੀ ਬਣਾਈ ਗਈ ਸੀਗੀ ਜਿਹਨੇ ਉਮੀਦਵਾਰ ਦੀ ਚੋਣ ਕਰਨੀ ਸੀ, ਖਾਸ ਤੌਰ ਤੇ ਜਲੰਧਰ ਦਾ ਜਿਹੜਾ ਇਹ ਰਿਜ਼ਰਵ ਹਲਕਾ ਜਲੰਧਰ ਦਾ ਜਿਮਨੀ ਚੋਣ ਦਾ, ਡਾਕਟਰ ਸੁਖਵਿੰਦਰ ਸਿੰਘ ਸੁੱਖੀ ਹੋਰਾਂ ਨੂੰ ਹਲਕਾ ਇੰਚਾਰਜਾਂ ਨੇ ਜਿਹੜਾ ਕਿ ਬਿਨਾਂ ਭਰੋਸੇ 'ਚ ਲਏ ਹੋਏ ਜਿਹੜਾ ਕਿ ਆਪ ਹੁਦਰੇ ਹੋ ਕੇ ਇਹ ਜਿਹੜਾ ਕੈਂਡੀਡੇਟ ਉਤਾਰਿਆ ਗਿਆ, ਜਦਕਿ ਇਹਦੇ ਪਿੱਛੇ ਜਿਹੜਾ ਕਿ ਬਾਗੀ ਧੜੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਕਿ ਕਮਜ਼ੋਰ ਕਰਨ ਦੇ ਵਾਸਤੇ ਇਹੋ ਜਿਹੇ ਫੈਸਲੇ ਲਏ ਗਏ ਨੇ। ਪਰ ਇਹਦੇ ਵਿੱਚ ਸਭ ਤੋਂ ਅਹਿਮ ਗੱਲ ਇਹ ਹੈ ਕਿ ਨੋਮੀਨੇਸ਼ਨ ਫਾਈਲ ਹੋ ਗਈ ਹੈ 21 ਤਰੀਕ ਨੂੰ, ਜਿੱਥੇ ਇੱਕ ਸਕਰੂਟਨੀ ਹੋਣੀ ਸੀ ਤੇ ਉਸ ਤੋਂ ਬਾਅਦ ਇੱਕ ਸਮਾਂ ਦਿੱਤਾ ਗਿਆ ਸੀ ਇਲੈਕਸ਼ਨ ਕਮਿਸ਼ਨ ਵੱਲੋਂ ਕਿ ਆਪਣਾ ਕੈਂਡੀਡੇਟ ਜਿਹੜਾ ਕਿ ਵਾਪਸ ਲੈ ਲਿੱਤਾ ਜਾਵੇ, ਪਰ ਹੁਣ ਉਹ ਸਾਰੀ ਜਿਹੜੀ ਪ੍ਰਕਿਰਿਆ ਪੂਰੀ ਹੋਣ ਦੇ ਬਾਵਜੂਦ ਵੀ ਜਿਹੜਾ ਕਿ ਅੱਜ ਇਹ ਫੈਸਲਾ ਲਿਆ ਗਿਆ। ਉੱਥੇ ਹੀ ਹੁਣ ਜਿਸ ਤਰੀਕੇ ਦੇ ਨਾਲ ਇਸ ਵਕਤ ਸੁਰਜੀਤ ਕੌਰ ਹੋਰੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰਚਾਰ ਪ੍ਰਸਾਰ ਕਰਦੇ ਸੀ ਤੇ ਦੂਜੇ ਪਾਸੇ ਹੁਣ ਅਕਾਲੀ ਦਲ ਵੱਲੋਂ ਹੀ ਇੱਕ ਐਲਾਨ ਕਰ ਦੇਣਾ ਕਿ ਸਾਡਾ ਇਸ ਚੋਣ ਦੇ ਨਾਲ ਕੋਈ ਵਾਸਤਾ ਨਹੀਂ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਬਾਗੀ ਧੜਾ ਜਿਹਨੂੰ ਬੀਬੀ ਜਗੀਰ ਕੌਰ ਹੋਰੀ, ਆਪਣਾ ਗੁਰਪ੍ਰਤਾਪ ਸਿੰਘ ਵਡਾਲਾ ਹੋਰੀ ਤੇ ਹੋਰ ਸਮੁੱਚੀ ਲੀਡਰਸ਼ਿਪ ਜਿਹੜੀ ਉਹਨਾਂ ਵੱਲ ਦੀ ਇਸ ਵੇਲੇ ਪ੍ਰਚਾਰ ਕਰ ਰਹੀ ਹੈ, ਉਹਦੇ ਵਾਸਤੇ ਜ਼ਰੂਰ ਦਿੱਕਤ ਦੀ ਸਥਿਤੀ ਹੋਏਗੀ। ਹੁਣ ਦੇਖਣਾ ਹੋਏਗਾ ਪ੍ਰੈਸ ਕਾਨਫਰੰਸ ਵਿੱਚ ਕਿਸ ਤਰੀਕੇ ਦੇ ਨਾਲ ਅਗਲੇ ਸੁਰ ਖੁਲਾਸੇ ਕੀਤੇ ਜਾਂਦੇ ਨੇ ਤੇ ਅਹਿਮ ਕਿਹੜੀਆਂ ਉਹ ਸ਼ਰਤਾਂ, ਅਹਿਮ ਕਿਹੜੀਆਂ ਉਹ ਗੱਲਾਂ ਜਿਹਨੂੰ ਲੈ ਕੇ ਸਹਿਮਤੀ ਨਹੀਂ ਬਣ ਸਕੀ ਤੇ ਇਹ ਜਿਹੜਾ ਕਿ ਅੱਜ ਨਵਾਂ ਫੈਸਲਾ ਜਿਹੜਾ ਕਿ ਲੈਣਾ ਪੈ ਰਿਹਾ।
ਬਿਲਕੁਲ ਸਮਝਿਆ ਜਾ ਸਕਦਾ, ਪਰ ਹੁਣ ਜਿਹੜਾ ਸਾਰਾ ਨੋਮੀਨੇਸ਼ਨ ਜਿਹੜਾ ਪ੍ਰੋਸੈਸ ਪੂਰਾ ਹੋ ਗਿਆ ਹੈ, ਹੁਣ ਜਿਹੜੀ ਇੱਕ ਟਾਈਮ ਲਿਮਿਟ ਹੈ ਇਸ ਇਲੈਕਸ਼ਨ ਦੇ ਲਈ ਸੀ ਉਹ ਹੁਣ ਸਮਾਪਤ ਹੋ ਚੁੱਕੀ ਹੈ। ਇਸ ਤੋਂ ਬਾਅਦ ਹੁਣ ਅਗਲੇ ਕੈਂਡੀਡੇਟ ਤਾਂ ਹੁਣ ਨਹੀਂ ਖੜਾ ਕੀਤਾ ਜਾ ਸਕਦਾ, ਪਰ ਹੋਰ ਕੁਝ ਹੋਰ ਵੀ ਅਨਾਉਂਸਮੈਂਟਸ ਕੀਤੀਆਂ ਗਈਆਂ ਜਾਂ ਫਿਰ ਪ੍ਰੈਸ ਕਾਨਫਰੰਸ ਦੀ ਵੇਟ ਕੀਤੀ ਜਾਵੇ ਪ੍ਰਭਮੀਤ?
ਬਿਲਕੁਲ ਅਮਿਤ, ਜਿਹੜੀਆਂ ਹੋਰ ਵਿਸਤਾਰ 'ਚ ਜਾਣਕਾਰੀਆਂ ਜਿਹੜੀਆਂ ਉਹ ਪ੍ਰੈਸ ਕਾਨਫਰੰਸ ਰਾਹੀਂ ਜਿਹੜੀਆਂ ਕਿ ਦਿੱਤੀਆਂ ਜਾਣਗੀਆਂ, ਜਿਹਦੇ ਵਿੱਚ ਜਲੰਧਰ ਦਿਹਾਤ ਤੇ ਅਤੇ ਜਲੰਧਰ ਸ਼ਹਿਰ ਦੇ ਜਿਹੜੇ ਪ੍ਰਧਾਨ ਨੇ ਉਹ ਹੁਣ ਸਾਰੀ ਸਹਿਮਤੀ ਇਹਦੇ ਤੇ ਦੇਣਗੇ ਕਿ ਕਿਸ ਤਰੀਕੇ ਦੇ ਨਾਲ ਅੱਗੇ ਆ ਚੋਣਾਂ ਜਿਹੜੀਆਂ ਜਿਮਨੀ ਚੋਣਾਂ ਨੇ ਉੱਥੇ ਆਪਣਾ ਰੁਖ ਇਖਤਿਆਰ ਕਰਨਾ। ਤੇ ਖਾਸ ਤੌਰ ਤੇ ਇੱਕ ਵੱਡਾ ਜਿਹੜਾ ਸਵਾਲ ਹੈ ਕਿ ਕਿਆ ਜਿਹੜੀ ਹੁਣ ਸੁਰਜੀਤ ਕੌਰ ਕੈਂਡੀਡੇਟ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਬੈਨਰ ਹੇਠਾਂ ਹੀ ਚੁਣਾਵ ਲੜਨਗੇ, ਤੇ ਜੇਕਰ ਉਹ ਇਸੇ ਪ੍ਰਚਾਰ ਇਹਦੇ ਹੇਠ ਹੀ ਲੜਦੇ ਨੇ ਬੈਨਰ ਥੱਲੇ, ਤੇ ਜਿਹੜੀ ਸਮੁੱਚੀ ਲੀਡਰਸ਼ਿਪ ਹੈ ਸ਼੍ਰੋਮਣੀ ਅਕਾਲੀ ਦਲ ਦੀ ਉਹ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਕਿ ਇਹਨੂੰ ਹੁੰਗਾਰਾ ਦਿੰਦੀ ਹੈ। ਪਰ ਹਾਲੇ ਦੀ ਜੋ ਸਥਿਤੀ ਹੈ ਉਹ ਇਹ ਗੱਲ ਆਖ ਦਿੱਤੀ ਗਈ ਕਿ ਬਾਗੀ ਧੜੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਜਿਹੜਾ ਹੈ ਕਿ ਉਹ ਮਾੜਾ ਉਮੀਦਵਾਰ ਜਿਹੜਾ ਕਿ ਮੈਦਾਨ 'ਚ ਉਤਾਰਿਆ ਗਿਆ ਹੈ।
ਠੀਕ ਹੈ ਪ੍ਰਭਮੀਤ, ਨਜ਼ਰ ਬਣਾਏ ਰੱਖੋ ਇਸ ਵੱਡੀ ਡਿਵੈਲਪਮੈਂਟ ਦੇ ਉੱਪਰ, ਅੱਗੇ ਵੀ ਆਪਾਂ ਅਪਡੇਟ ਤੁਹਾਡੇ ਕੋਲ ਲੈਂਦੇ ਰਹਾਂਗੇ। ਫਿਲਹਾਲ ਬੇਹੱਦ ਸ਼ੁਕਰੀਆ ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਸੋ ਜਲੰਧਰ ਵੈਸਟ ਦੀ ਜ਼ਿਮਨੀ ਚੋਣ ਦੇ ਲਈ ਭਾਵੇਂ ਜਿਹੜੀ ਸਮਾਂ ਹੱਦ ਹੈ, ਜਿਹੜਾ ਨੋਮੀਨੇਸ਼ਨ ਸੀ, ਨੋਮੀਨੇਸ਼ਨ ਵਾਪਸ ਲੈਣ ਦਾ, ਸਕਰੂਟਨੀ ਦਾ, ਉਹ ਸਾਰਾ ਸਮਾਂ ਹੁਣ ਟੱਪ ਚੁੱਕਿਆ, ਪਰ ਹੁਣ ਅੱਗੋਂ ਜਿਹੜੀ VOTING ਹੋਣੀ ਹੈ, ਵਰਕਰਾਂ ਨੂੰ ਇੱਕ ਸੁਨੇਹਾ ਦੇ ਦਿੱਤਾ ਗਿਆ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿ ਸੁਰਜੀਤ ਕੌਰ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਲੈਣਾ ਦੇਣਾ ਨਹੀਂ ਹੈ। ਵੇਖਣਾ ਹੁਣ ਇਹੀ ਦਿਲਚਸਪ ਰਹੇਗਾ ਕਿ ਕਿਹੜੇ ਪਾਰਟੀ ਸਿੰਬਲ ਤੇ ਜਾਂ ਫਿਰ ਅੱਗੇ ਕਿਸ ਢੰਗ ਦੇ ਨਾਲ ਜਿਹੜਾ ਚੋਣ ਪ੍ਰਚਾਰ ਹੋ ਰਿਹਾ ਕਿਸ ਢੰਗ ਦੇ ਨਾਲ ਹੋਵੇਗਾ। ਕਈ ਗੱਲਾਂ ਹਲੇ ਹੋਰ ਨਿਕਲਣੀਆਂ ਬਾਕੀ ਨੇ, ਡਿਵੈਲਪਿੰਗ ਸਟੋਰੀ ਹੈ, ਇਸ ਦੇ ਉੱਪਰ ਅਪਡੇਟ ਅੱਗੇ ਵੀ ਤੁਹਾਨੂੰ ਅਸੀਂ ਦਿੰਦੇ ਰਹਾਂਗੇ।
ਪਰ ਬਾਗੀ ਧੜੇ ਵੱਲੋਂ ਪਾਰਟੀ ਨੂੰ ਕਮਜ਼ੋਰ ਕਰਨ ਦੇ ਲਈ ਇਹ ਉਮੀਦਵਾਰ ਖੜਾ ਕੀਤਾ ਗਿਆ ਸੀ। ਕਈ ਉਣਤਾਈਆਂ ਇੱਥੇ ਵੇਖੀਆਂ ਗਈਆਂ, ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਹੁਣ ਇਹ ਫੈਸਲਾ ਕੀਤਾ। ਜਲੰਧਰ ਵੈਸਟ ਦੀ ਜ਼ਿਮਨੀ ਚੋਣ ਦੇ ਲਈ ਜਿਹੜਾ ਕੈਂਡੀਡੇਟ ਉਤਾਰਿਆ ਗਿਆ ਸੀ, ਜਲੰਧਰ ਵੈਸਟ ਜ਼ਿਮਨੀ ਚੋਣ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਲੈਣਾ ਦੇਣਾ ਨਹੀਂ ਹੈ। ਜਲੰਧਰ ਵੈਸਟ ਜ਼ਿਮਨੀ ਚੋਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਡਿਸੀਜਨ ਹੈ, ਵੱਡਾ ਫੈਸਲਾ ਵੇਖਣ ਨੂੰ ਮਿਲਿਆ। ਸੁਰਜੀਤ ਕੌਰ ਨੂੰ ਭਾਵੇਂ ਪਾਰਟੀ ਉਮੀਦਵਾਰ ਐਲਾਨਿਆ ਗਿਆ ਸੀ, ਪਰ ਜਿਸ ਢੰਗ ਦੇ ਨਾਲ ਬਾਗੀ ਧੜੇ ਵੱਲੋਂ ਜਿਹੜੀਆਂ ਨਵੀਆਂ ਰਣਨੀਤੀਆਂ ਘੜੀਆਂ ਜਾ ਰਹੀਆਂ ਨੇ, ਉਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਇਹ ਇੱਕ ਵੱਡਾ ਫੈਸਲਾ ਕੀਤਾ। ਬੀਬੀ ਜਗੀਰ ਕੌਰ ਦੀ ਮੌਜੂਦਗੀ ਦੇ ਵਿੱਚ ਜਿਸ ਢੰਗ ਨਾਲ ਸੁਰਜੀਤ ਕੌਰ ਹੋਰਾਂ ਨੇ ਨੋਮੀਨੇਸ਼ਨ ਫਾਈਲ ਕੀਤੀ ਸੀ, ਪਰ ਉਸ ਤੋਂ ਬਾਅਦ ਬਾਗੀ ਧੜੇ ਦੇ ਵਿੱਚ ਜਾ ਕੇ ਜਿਸ ਢੰਗ ਦੀਆਂ ਬਿਆਨਬਾਜ਼ੀਆਂ ਹੋ ਰਹੀਆਂ ਨੇ, ਤਾਂ ਸ਼੍ਰੋਮਣੀ ਅਕਾਲੀ ਦਲ ਨੇ ਜਲੰਧਰ ਵੈਸਟ ਦੀ ਜ਼ਿਮਨੀ ਚੋਣ ਤੋਂ ਹੀ ਕਿਨਾਰਾ ਕਰ ਲਿਆ। ਜਲੰਧਰ ਵੈਸਟ ਦੀ ਜ਼ਿਮਨੀ ਚੋਣ ਦੇ ਨਾਲ ਸਾਡਾ ਕੋਈ ਵਾਸਤਾ ਨਹੀਂ, ਸ਼੍ਰੋਮਣੀ ਅਕਾਲੀ ਦਲ ਨੇ ਇਹ ਅਨਾਉਂਸਮੈਂਟ ਕਰ ਦਿੱਤੀ ਹੈ, ਇਹ ਡਿਸੀਜਨ ਲੈ ਲਿਆ, ਵਰਕਰਾਂ ਤੱਕ ਸੁਨੇਹਾ ਪਹੁੰਚਾ ਦਿੱਤਾ ਗਿਆ ਕਿ ਸਾਡਾ ਸੁਰਜੀਤ ਕੌਰ ਦੇ ਨਾਲ ਹੁਣ ਕੋਈ ਵਾਸਤਾ ਨਹੀਂ। ਯਾਨੀ ਕਿ ਜਿਹੜੀ ਵੋਟ ਬੈਂਕ ਸ਼੍ਰੋਮਣੀ ਅਕਾਲੀ ਦਲ ਦੀ ਹੈ, ਉਹ ਹੁਣ ਕਿ ਵਾਕਈ 'ਚ ਹੀ ਸੁਰਜੀਤ ਕੌਰ ਹੋਣਾਂ ਦੇ ਹੱਕ ਦੇ ਵਿੱਚ ਭੁਗਤੇਗੀ ਨਹੀਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਅਨਾਉਂਸਮੈਂਟ ਜਨਤਕ ਤੌਰ ਤੇ ਕਰ ਦਿੱਤੀ ਗਈ ਹੈ ਕਿ ਸੁਰਜੀਤ ਕੌਰ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੰਬੰਧਿਤ ਨਹੀਂ ਹੈ, ਸ਼੍ਰੋਮਣੀ ਅਕਾਲੀ ਦਲ ਸੁਰਜੀਤ ਕੌਰ ਦੇ ਨਾਲ ਸੰਬੰਧਿਤ ਨਹੀਂ ਹੈ। ਇਹ ਇੱਕ ਵੱਡਾ ਮੈਸੇਜ ਪਾਰਟੀ ਵਰਕਰਾਂ ਨੂੰ, ਤਮਾਮ ਉਹਨਾਂ ਵੋਟਰਸ ਨੂੰ ਪਹੁੰਚਾ ਦਿੱਤਾ ਗਿਆ ਜਨਤਕ ਤੌਰ ਤੇ। ਹਾਲਾਂਕਿ ਹੁਣ VOTING ਹੋਣੀ ਹੈ, VOTING ਤੋਂ ਬਾਅਦ ਕੀ ਕੁਝ ਨਤੀਜੇ ਆਉਂਦੇ ਨੇ, ਉਸ ਤੋਂ ਪਹਿਲਾਂ ਕੀ ਕੁਝ ਹੋਰ ਵੱਡੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਕਿ ਕਿਸ ਢੰਗ ਦੇ ਨਾਲ ਇਸ ਕੈਂਡੀਡੇਟ ਦੀ ਚੋਣ ਕੀਤੀ ਗਈ, ਕੀ ਕੁਝ ਉਣਤਾਈਆਂ ਸੀ, ਕਿ ਉਸ ਵੇਲੇ ਵਾਕਈ 'ਚ ਹੀ ਕਿਸ ਢੰਗ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਵਾਕਈ 'ਚ ਹੀ ਕਮਜ਼ੋਰ ਕਰਨ ਦੇ ਲਈ ਬਾਗੀ ਧੜੇ ਵੱਲੋਂ ਇਹ ਉਮੀਦਵਾਰ ਖੜਾ ਕੀਤਾ ਗਿਆ। ਇਹ ਤਮਾਮ ਗੱਲਾਂ ਪੜਚੋਲ ਦਾ ਵਿਸ਼ਾ ਸਮਝੀਆਂ ਜਾ ਸਕਦੀਆਂ ਨੇ। ਪਰ 21 ਜੂਨ ਨੂੰ ਸੁਰਜੀਤ ਕੌਰ ਨੇ ਭਾਵੇਂ ਨਾਮਜ਼ਦਗੀ ਭਰ ਵੀ ਦਿੱਤੀ, ਪਰ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਸੁਰਜੀਤ ਕੌਰ ਜੋ ਕਿ ਕੈਂਡੀਡੇਟ ਬਣਾਏ ਗਏ ਸੀ ਜਲੰਧਰ ਵੈਸਟ ਜ਼ਿਮਨੀ ਚੋਣ ਦੇ ਲਈ, ਉਸ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਕਿਨਾਰਾ ਕਰ ਲਿਆ। ਸੁਰਜੀਤ ਕੌਰ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਹੁਣ ਕੋਈ ਲੈਣਾ ਦੇਣਾ ਨਹੀਂ ਹੈ, ਇਹ ਜਨਤਕ ਤੌਰ ਤੇ ਅਨਾਉਂਸਮੈਂਟ ਕਰ ਦਿੱਤੀ ਗਈ ਹੈ। ਪਾਰਟੀ ਦਾ ਇਹ ਫੈਸਲਾ ਵੇਖਣ ਨੂੰ ਮਿਲਿਆ।